ਤੁਸੀਂ dhoni ਦੀ ਬੇਟੀ ਜੀਵਾ ਨੂੰ ਹੁਣ ਤੱਕ ਖੇਡਦੇ ਹੋਏ ਵੇਖਿਆ, ਗਾਉਂਦੇ ਹੋਏ ਵੇਖਿਆ ਤੇ ਵੱਖ-ਵੱਖ ਭਾਸ਼ਾਵਾਂ 'ਚ ਵੀ ਬੋਲਦੇ ਹੋਏ ਵੇਖਿਆ, ਪਰ ਮੰਗਲਵਾਰ ਨੂੰ ਜੀਵਾ ਪੂਰੇ ਜੋਸ਼ ਵਿੱਚ ਸੀ। ਦਿੱਲੀ ਤੇ ਚੇਨਈ ਦਾ ਆਈਪੀਐਲ ਦਾ ਮੈਚ ਚੱਲ ਰਿਹਾ ਸੀ ਤੇ ਪਿੱਚ ਤੇ dhoni ਖੇਡ ਰਹੇ ਸਨ ਕਿ ਅਚਾਨਕ ਜੀਵਾ ਖੜੇ ਹੋ ਕੇ ਉੱਚੀ-ਉੱਚੀ ਚਿੱਲਾਉਂਦੇ ਹੋਏ ਪਿਤਾ ਦੀ ਹੌਸਲਾ ਅਫਜ਼ਾਈ ਕਰਨ ਲੱਗ ਪਈ। ਤੁਸੀਂ ਖੁਦ ਵੇਖ ਸਕਦੇ ਹੋ ਵੀਡੀਓ ਕਿ ਕਿਸ ਤਰ੍ਹਾਂ ਸਟੈਂਡਸ ਵਿੱਚ ਆਪਣੀ ਮਾਂ ਸਾਕਸ਼ੀ ਨਾਲ ਬੈਠੀ ਜੀਵਾ ਨੇ ਪਾਪਾ dhoni ਨੂੰ ਚੀਅਰ ਕੀਤਾ ਤੇ ਜਦੋਂ dhoni ਜਿੱਤੇ ਤਾਂ ਜੀਵਾ ਦੀ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਸੀ।
Papa will win it today.
ਇਸ ਤੋਂ ਪਹਿਲਾਂ ਵੀ ਮਹਿੰਦਰ ਸਿੰਘ dhoni ਨੇ ਇੱਕ ਵੀਡੀਓ ਸ਼ੇਅਰ ਕੀਤਾ ਸੀ, ਜਿਸ ਵਿੱਚ ਉਹ ਆਪਣੀ ਬੇਟੀ ਜੀਵਾ ਨਾਲ ਮਸਤੀ ਕਰਦੇ ਨਜ਼ਰ ਆ ਰਹੇ ਨੇ। ਇਸ ਵੀਡੀਓ ਵਿੱਚ dhoni ਵੱਖ-ਵੱਖ ਭਾਸ਼ਾਵਾਂ ਵਿੱਚ ਜੀਵਾ ਨਾਲ ਗੱਲ ਕਰਦੇ ਨੇ ਤੇ ਸਭ ਤੋਂ ਮਜ਼ੇਦਾਰ ਗੱਲ ਇਹ ਰਹੀ ਕਿ ਜੀਵਾ ਵੀ ਉਸੇ ਭਾਸ਼ਾ 'ਚ ਜਵਾਬ ਦੇ ਰਹੀ ਹੈ। ਵੀਡੀਓ 'ਚ ਸਭ ਤੋਂ ਪਹਿਲਾਂ ਤਮਿਲ ਭਾਸ਼ਾ 'ਚ dhoni ਪੁੱਛਦੇ ਨੇ ਕੈਸੇ ਹੋ, ਤਾਂ ਜੀਵਾ ਵੀ ਤਮਿਲ 'ਚ ਹੀ ਜਵਾਬ ਦਿੰਦੀ ਹੈ। ਇਸ ਤੋਂ ਬਾਅਦ dhoni ਬਿਹਾਰੀ, ਪੰਜਾਬੀ ਤੇ ਗੁਜਰਾਤੀ ਭਾਸ਼ਾ 'ਚ ਜੀਵਾ ਤੋਂ ਇਹੀ ਸਵਾਲ ਪੁੱਛਦੇ ਨੇ ਤਾਂ ਛੋਟੀ ਜਿਹੀ ਜੀਵਾ ਵੀ ਬੜੀ ਹੁਸ਼ਿਆਰੀ ਨਾਲ ਪਾਪਾ ਨੂੰ ਜਵਾਬ ਦਿੰਦੀ ਹੈ।
எப்படி இருக்கீங்க?
நல்லா இருக்கு।
কেমন আছো?
ভালো আছে।
કેમ છો?
મજામાં।
કૈસન બા?
ਠੀਕ ਬਾ।
ਕਿੱਦਾਂ?
ਵਧੀਆ।
ਇਨਸ਼ਾਅੱਲਾ।
ਮਾਸ਼ਾਅੱਲਾ।
ਸੋ ਇਹਨਾਂ ਵੀਡੀਓਜ਼ ਨੂੰ ਵੇਖ ਕੇ ਤਾਂ ਅਸੀਂ ਕਹਿ ਹੀ ਸਕਦੇ ਹਾਂ ਕਿ ਬੇਸ਼ੱਕ dhoni ਪਿੱਚ ਤੇ ਖੇਡ ਕੇ ਦਿਲ ਜਿੱਤਦੇ ਨੇ, ਪਰ ਉਹਨਾਂ ਦੀ ਬੇਟੀ ਜੀਵਾ ਤਾਂ ਉਹਨਾਂ ਤੋਂ ਵੀ ਦੋ ਕਦਮ ਅੱਗੇ ਹੈ। Bureau report, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ, ਐਸ ਡੀ ਐਸ ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।